ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ, ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ। ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀ, ਆਓ ਸਭ ਤੋਂ ਪਹਿਲਾਂ ਸਤਿਗੁਰਾਂ ਦੀ ਬਖਸ਼ਿਸ਼ ਦੁਹਰਾਈਏ। ਕੋਈ ਵੀ ਰਸਨਾ ਗੁਰਫਤਿਹ ਤੋਂ ਵਾਂਝਾ ਨਾ ਰਵੇ ਜੀ। ਜਪੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਸਤਿਗੁਰ ਗਰੀਬ ਨਵਾਜ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਜਿਹੜੀ ਗੁਰਬਾਣੀ ਹੈ, ਉਹ ਸਾਨੂੰ ਜੀਵਨ ਜਾਚ ਸਿਖਾਉਂਦੀ ਹੈ। ਉਹ ਸਾਨੂੰ ਇਸ ਮਾਤ ਲੋਕ ਦੇ ਵਿੱਚ ਜਦੋਂ ਅਸੀਂ ਵਿਚਰਦੇ ਹਾਂ, ਉਹਦੀ ਜਾਚ ਤੇ ਦੱਸਦੀ ਹੋਇਆ ਕਿ ਅਸੀਂ ਇਸ ਮਾਤ ਲੋਕ ਦੇ ਵਿੱਚ ਵਿਚਰਦੇ ਹਾਂ, ਕਿਹੜੇ ਕਰਮ ਕਰਨੇ ਨੇ ਜਿਹਦੇ ਨਾਲ ਅਸੀਂ ਗੁਰੂ ਦੇ ਦਰਬਾਰੇ ਪ੍ਰਵਾਨ ਹੋ ਜਾਵਾਂਗੇ, ਗੁਰੂ ਸਾਹਿਬ ਨੂੰ ਚੰਗੇ ਲੱਗਣ ਲੱਗ ਜਾਵਾਂਗੇ। ਉਹ ਤੇ ਗੁਰਬਾਣੀ ਸਾਨੂੰ ਸਿਖਾਉਂਦੀ ਹੈ ਵੀ ਭਾਈ ਆਹ ਕਰਮ ਚੰਗੇ ਨੇ, ਇਹ ਕਰ ਲਓ, ਮਾੜੇ ਕਰਮ ਕਰੋਗੇ ਤੇ ਮਾੜਾ ਨਤੀਜਾ ਤੁਹਾਨੂੰ ਪ੍ਰਾਪਤ ਹੋਏਗਾ, ਮਾੜਾ ਫਲ ਮਿਲੇਗਾ, ਕਿਉਂਕਿ ਫਲ ਮਿਲਣਾ ਹੀ ਮਿਲਣਾ। ਚੰਗੇ ਕਰਮ ਦਾ ਫਲ ਚੰਗਾ ਮਿਲੇਗਾ, ਮਾੜੇ ਕਰਮ ਦਾ ਫਲ ਮਾੜਾ ਮਿਲੇਗਾ। ਸੋ ਉਹ ਤੇ ਸਾਨੂੰ ਗੁਰਬਾਣੀ ਸਿਖਾਉਂਦੀ ਸਿਖਾਉਂਦੀ ਹੈ। ਤੇ ਨਾਲ ਹੀ ਫਿਰ ਅਧਿਆਤਮਿਕ ਤੌਰ ਤੇ ਜੇ ਦੁਨੀਆ ਦੀ ਕੋਈ ਅਜਿਹੀ ਕਿਤਾਬ ਨਹੀਂ ਬਣੀ ਜਿਹੜੀ ਸਾਨੂੰ ਅਧਿਆਤਮਿਕ ਤੌਰ ਤੇ ਉੱਚਾ ਚੱਕ ਸਕੇ, ਪਰ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਜਿਹੜੀ ਗੁਰਬਾਣੀ ਹੈ, ਬਾਣੀ ਹੈ ਸਾਧ ਸੰਗਤ ਜੀ, ਉਹ ਫਿਰ ਸਾਨੂੰ ਉੱਚਿਆਂ ਚੱਕਦੀ ਹੈ। ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਗੁਰਬਾਣੀ ਜਿਹੜੀ ਹੈ, ਅਧਿਆਤਮਿਕ ਤੌਰ ਤੇ ਸਾਨੂੰ ਉੱਚਿਆਂ ਚੱਕਦੀ ਹੈ। ਸੋ ਅਸੀਂ ਇਸ ਮਾਤ ਲੋਕ ਦੇ ਵਿੱਚ ਵਿਚਰਦੇ ਹਾਂ ਸਾਧ ਸੰਗਤ ਜੀ, ਗੁਰਬਾਣੀ ਦਾ ਜਾਪ ਕਰਨਾ ਹੈ, ਵੱਧ ਤੋਂ ਵੱਧ ਸਿਮਰਨ ਕਰਨਾ ਹੈ, ਤਾਂ ਜੋ ਅਸੀਂ ਉਸ ਅਕਾਲ ਪੁਰਖ ਵਾਹਿਗੁਰੂ ਨੂੰ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਦਰਬਾਰ ਤੇ ਪ੍ਰਵਾਨ ਚੜ੍ਹ ਜਾਈਏ। ਸੋ ਸਾਧ ਸੰਗਤ ਜੀ, ਸੋ ਤਿੰਨ ਚੀਜ਼ਾਂ ਮਹਾਰਾਜ ਸਾਨੂੰ ਕਰਨ ਨੂੰ ਕਹਿੰਦੇ ਨੇ। ਹੁਣ ਜਿਵੇਂ ਕੋਈ ਕਹੇ ਕਿ ਭਾਈ ਦਸਵੰਧ ਕੱਢਣਾ ਚਾਹੀਦਾ ਹੈ, ਤੇ ਸਾਡੇ ਦਿਮਾਗ 'ਚ ਆਉਂਦਾ ਆ ਕਿ ਸ਼ਾਇਦ ਇਹ ਮੰਗਣਗੇ ਸਾਡੇ ਕੋਲ। ਜੇ ਦਸਵੰਧ ਦੀ ਗੱਲ ਕੀਤੀ ਹੈ, ਮੰਗਣ ਕਰਕੇ ਦਸਵੰਧ ਦਾ ਨਾਂ ਲੈਂਦੇ ਨੇ ਕਿ ਇਹ ਤੇ ਖਾਣ ਦੇ ਢਕਵੰਜ ਬਣਾਏ ਨੇ, ਕਈਆਂ ਦੀ ਵਿਚਾਰ ਇਹ ਵੀ ਹੈ। ਸੋ ਕਿਸੇ ਹੱਦ ਤੱਕ ਜੇ ਕਿਸੇ ਦੇ ਦਿਮਾਗ 'ਚ ਆਉਂਦਾ, ਕਿਉਂਕਿ ਸਾਡੇ ਸਮਾਜ ਦੇ ਵਿੱਚ ਇਦਾਂ ਦੀਆਂ ਚੀਜ਼ਾਂ ਚੱਲ ਵੀ ਰਹੀਆਂ ਨੇ, ਸੋ ਜਿਹਦੇ ਵਿੱਚ ਨਕਲ ਬਹੁਤੀ ਹੈ, ਅਸਲ ਘੱਟ ਹੈ। ਨੋ ਡਾਊਟ ਇਹ ਚੀਜ਼ ਹੈ ਕਿ ਪਤਾ ਨਹੀਂ ਲੱਗਦਾ ਕਿਹਦੇ ਤੇ ਭਰੋਸਾ ਕੀਤਾ ਜਾਵੇ ਤੇ ਕਿਹਦੇ ਤੇ ਨਾ। ਕਈ ਵਾਰੀ ਅਸੀਂ ਗਲਤ ਬੰਦੇ ਤੇ ਭਰੋਸਾ ਕਰ ਲੈਂਦੇ ਆ ਤੇ ਚੰਗਿਆਂ ਵਾਰੀ ਸਾਡੇ ਮਾਈਂਡ 'ਚ ਡਾਊਟ ਆਉਂਦੇ ਨੇ। ਸੋ ਗੁਰੂ ਸਾਹਿਬ ਗੁਰੂ ਕੀ ਬਾਣੀ ਨਾਲ ਜਦੋਂ ਅਸੀਂ ਜੁੜਦੇ ਹਾਂ ਨਾ, ਫਿਰ ਸਾਨੂੰ ਇਸ ਚੀਜ਼ ਦਾ ਪਤਾ ਲੱਗਦਾ ਏ ਵੀ ਗੁਰੂ ਸਾਹਿਬ ਸਾਨੂੰ ਕੀ ਕਰਨ ਨੂੰ ਕਹਿੰਦੇ ਨੇ ਤੇ ਕਿਸ ਚੀਜ਼ ਤੋਂ ਰੋਕਦੇ ਨੇ। ਹੁਣ ਪਾਤਸ਼ਾਹ ਨੇ ਸਾਨੂੰ ਦਸਵੰਧ ਕੱਢਣ ਦਾ ਹੁਕਮ ਕੀਤਾ।
ਪਾਤਸ਼ਾਹ ਕਹਿੰਦੇ, ਭਾਈ ਬਾਣੀ ਪੜ੍ਹਨੀ ਹੈ, ਸਿਮਰਨ ਕਰਨਾ ਹੈ, ਜੇ ਚਾਹੁੰਦੇ ਆ ਕਿ ਗੁਰੂ ਸਾਹਿਬ ਨੂੰ ਚੰਗੇ ਲੱਗੀਏ, ਸਾਡੇ ਚੰਗੇ ਕਰਮ ਇਕੱਠੇ ਹੋਣ, ਪਾਤਸ਼ਾਹ ਕਹਿੰਦੇ ਨੇ ਭਾਈ ਬਾਣੀ ਪੜ੍ਹੋ, ਸਿਮਰਨ ਕਰੋ। ਘੱਟੋ ਘੱਟ 24 ਘੰਟਿਆਂ ਦਾ ਦਸਵੰਧ ਜਿਹੜਾ ਹੈ ਉਹ 2.5 ਘੰਟੇ ਆਪਣਾ ਘੱਟੋ ਘੱਟ ਜਿਹੜਾ ਹੈ ਗੁਰੂ ਦੇ ਨਾਂ ਤੇ ਕੱਢਣੇ ਸ਼ੁਰੂ ਕਰ ਦਿਓ। ਕਦੀ ਜ਼ਿੰਦਗੀ ਦੇ ਵਿੱਚ ਤੰਗ ਨਹੀਂ ਹੋਵੋਗੇ, ਕਦੀ ਪਰੇਸ਼ਾਨ ਨਹੀਂ ਹੋਵੋਗੇ, ਜੇ ਤੁਸੀਂ ਪੱਕੇ ਦਸਵੰਧੀ ਬਣ ਜਾਓਗੇ। ਹੁਣ ਦਸਵੰਧ ਕੇਵਲ ਪੈਸਿਆਂ ਦਾ ਹੀ ਨਹੀਂ ਹੁੰਦਾ, ਦਸਵੰਧ ਸਮੇਂ ਦਾ ਵੀ ਆ, ਉਹ ਵੀ ਜ਼ਰੂਰੀ ਹੈ। ਸੋ ਦੂਸਰਾ ਪਾਤਸ਼ਾਹ ਨੇ ਕਿਹਾ ਹੈ ਕਿ ਭਾਈ ਦਸਵੰਧ ਕੱਢਣਾ ਹੈ ਮਾਇਆ ਕਰਕੇ ਵੀ। ਆਪਣੀ ਮਾਇਆ ਹੈ, ਜਿੰਨੀ ਤੁਹਾਡੀ ਆਮਦਨੀ ਹੈ ਮੰਥਲੀ ਚਾਹੇ ਵੀਕਲੀ, ਉਹਦਾ 10ਵਾਂ ਹਿੱਸਾ ਕੈਲਕੂਲੇਟ ਕਰਕੇ ਕੱਢ ਲਓ, ਉਹਨੂੰ ਕੱਢੀ ਜਾਓ, ਫਿਰ ਵੀ ਸਾਰੇ ਕਾਰਜ ਜਿਹੜੇ ਪਾਤਸ਼ਾਹ ਆਪ ਸਵਾਰਨਗੇ। ਕਿਉਂਕਿ ਦਸਵੰਧ ਦਾ ਪੈਸਾ ਜੇ ਕੋਈ ਖਾਂਦਾ ਹੈ, ਉਹ ਉਹਦਾ ਨਿਕਲ ਹੀ ਜਾਣਾ ਹੈ, ਕਿਸੇ ਨਾ ਕਿਸੇ ਤਰੀਕੇ, ਜਾਂ ਕੇਸਾਂ ਤੇ ਲੱਗ ਜਾਣਾ ਹੈ, ਜਾਂ ਬਿਮਾਰੀਆਂ ਤੇ ਲੱਗ ਜਾਣਾ, ਜਾਂ ਡਾਕਟਰਾਂ ਕੋਲ ਚਲੇ ਜਾਣਾ, ਜਾਂ ਗਲਤ ਪਾਸੇ ਚਲ ਜਾਣਾ, ਨਸ਼ਿਆਂ ਤੇ ਚਲ ਜਾਣਾ। ਜਿਹੜਾ ਗੁਰੂ ਕਾ ਦਸਵੰਧ ਖਾਂਦਾ ਹੈ, ਜਿਹੜਾ ਵੀ ਗੁਰੂ ਨਾਨਕ ਨਾਮ ਲੇਵਾ ਸਿੱਖ ਆਪਣੇ ਆਪ ਨੂੰ ਅਖਵਾਉਂਦਾ ਹੈ, ਆਪਣੇ ਆਪ ਨੂੰ ਸਿੱਖ ਕਹਿੰਦਾ ਹੈ, ਆਪਣੇ ਨਾਮ ਦੇ ਨਾਲ ਸਿੰਘ ਲਾਉਂਦਾ ਹੈ, ਉਹਦਾ ਫਰਜ਼ ਬਣਦਾ ਹੈ ਕਿ ਭਾਈ ਉਹ ਦਸਵੰਧ ਕੱਢੇ। ਜੇ ਫਿਰ ਵੀ ਦਸਵੰਧ ਨਹੀਂ ਕੱਢਦਾ, ਉਹ ਗੁਰੂ ਕਾ ਚੋਰ ਹੈ। ਤੇ ਗੁਰੂ ਕੇ ਚੋਰ ਨੂੰ ਨਾ ਤੇ ਗੁਰੂ ਘਰ ਜਗ੍ਹਾ ਮਿਲਦੀ ਹੈ ਤੇ ਨਾ ਬਾਹਰ ਜਗ੍ਹਾ ਮਿਲਦੀ ਹੈ। ਉਹ ਜਿੱਥੇ ਵੀ ਜਾਏਗਾ ਤੇ ਉਹਨੂੰ ਠੋਕਰਾਂ ਹੀ ਮਿਲਣਗੀਆਂ। ਉਹ ਕਦੀ ਸੁਖੀ ਨਹੀਂ ਰਹਿ ਸਕਦਾ, ਕਦੀ ਉਹਨੂੰ ਸੁੱਖ ਪ੍ਰਾਪਤ ਨਹੀਂ ਹੋ ਸਕਦਾ। ਤੇ ਮਹਾ ਆਨੰਦ ਜਿਹੜਾ ਪਰਮ ਆਨੰਦ ਹੈ, ਜਿਸ ਦਰ ਦੀ ਅਸੀਂ ਗੱਲ ਕਰਦੇ ਹਾਂ ਕਿ ਜਿੱਥੇ ਕੋਈ ਦੁੱਖ ਸਾਨੂੰ ਸਤਾ ਹੀ ਨਾ ਪਾਵੇ, ਉਹ ਪਰਮ ਆਨੰਦ ਵੀ ਹਾਸਲ ਨਹੀਂ ਹੋਣਾ ਜੇ ਅਸੀਂ ਦਸਵੰਧੀ ਨਹੀਂ ਹੋਵਾਂਗੇ। ਹੁਣ ਦਸਵੰਧ ਜਿਹੜਾ ਹੈ ਉਹ ਜ਼ਰੂਰੀ ਹੈ। ਮੇਰੇ ਤੇ ਨਾ ਰਹੋ ਕਿ ਮੈਂ ਕਹਿ ਰਿਹਾ ਦਸਵੰਧ ਕੱਢਣਾ, ਕਿਸੇ ਮਹਾਂਪੁਰਖ ਕੋਲ ਚਲੇ ਜਾਓ, ਕਿਸੇ ਗਿਆਨੀ ਕੋਲ ਚਲੇ ਜਾਓ ਜਿਹਦੇ ਤੇ ਤੁਹਾਨੂੰ ਭਰੋਸਾ ਏ, ਉਹਨੂੰ ਪੁੱਛੋ ਕਿ ਭਾਈ ਮੈਨੂੰ ਕੀ ਕਰਨਾ ਚਾਹੀਦਾ, ਦਸਵੰਧ ਕਰਨਾ ਚਾਹੀਦਾ ਹੈ, ਕੱਢਣਾ ਚਾਹੀਦਾ ਹੈ ਕਿ ਨਹੀਂ ਕੱਢਣਾ ਚਾਹੀਦਾ। ਸੋ ਕੋਈ ਵੀ ਜਿਹੜਾ ਵੀ ਗੁਰਮਤਿ ਦਾ ਧਾਰਨੀ ਹੋਏਗਾ, ਜਿਹੜਾ ਗੁਰੂ ਸਾਹਿਬ ਦੇ ਦੱਸੇ ਆਸ਼ੇ ਦੇ ਅਨੁਸਾਰ ਜ਼ਿੰਦਗੀ ਜਿਉਂਦਾ ਹੋਏਗਾ, ਉਹ ਤੁਹਾਨੂੰ ਇਹੀ ਚੀਜ਼ ਕਹੇਗਾ, ਭਾਈ ਦਸਵੰਧ ਕੱਢਿਆ ਕਰੋ, ਜ਼ਰੂਰੀ ਹੈ, ਇਹ ਗੁਰੂ ਦਾ ਹੁਕਮ ਹੈ। ਸਾਧ ਸੰਗਤ ਜੀ, ਜ਼ਰੂਰੀ ਹੈ। ਸੋ ਪਾਤਸ਼ਾਹ ਕਿਰਪਾ ਕਰਦੇ ਨੇ। ਹੁਣ ਦਸਵੰਧ ਕੱਢਣਾ ਕਿਵੇਂ ਆ? ਦੇਖੋ, ਹੁਣ ਕਈ ਵਾਰੀ ਮੰਨ ਲਓ ਸਾਡੀ 10,000 ਕਮਾਈ ਹੈ ਤੇ ਉਹਦਾ 10ਵਾਂ ਹਿੱਸਾ 1000 ਰੁਪਿਆ ਬਣਦਾ ਹੈ, ਉਹ ਗੁਰੂ ਦਾ ਹੈ, ਗੁਰੂ ਦਾ ਸਮਝ ਕੇ ਕੱਢ ਦਿਓ, ਠੀਕ ਆ। ਹੁਣ ਦੂਜੀ ਚੀਜ਼, ਜੇ ਕਿਸੇ ਦੀ ਲੱਖ ਰੁਪਿਆ ਤਨਖਾਹ ਹੈ, ਉਹਨੇ 1000 ਨਹੀਂ ਕੱਢਣਾ, ਉਹਦਾ 10ਵਾਂ ਹਿੱਸਾ ਬਣਦਾ ਹੈ 10,000। ਉਹਨੇ 10,000 ਗੁਰੂ ਦੇ ਨਾਂ ਤੇ ਕੱਢਣਾ ਹੈ, ਸੇਵਾ ਚ ਲਾਉਣਾ ਹੈ। ਕਿਤੇ ਕਾਰ ਸੇਵਾ ਹੋ ਰਹੀ ਉੱਥੇ ਦੇਤਾ, ਕਿਸੇ ਲੋੜਵੰਦ ਦੀ ਮਦਦ ਕਰਤੀ, ਹੈਲਪ ਕਰਤੀ, ਕਿਸੇ ਦਾ ਘਰ ਨਹੀਂ ਹੈ ਉਹਨੂੰ ਘਰ ਬਣਾਤਾ, ਕਿਸੇ ਦੇ ਕੋਈ ਬਿਮਾਰ ਹੈ ਉਹਦੀ ਬਿਮਾਰੀ ਤੇ ਲਾਤਾ। ਇਹ ਗੁਰੂ ਦਾ ਹੁਕਮ ਹੈ। ਹੁਣ ਕਿਸੇ ਦੀ 10 ਲੱਖ ਦੀ ਆਮਦਨੀ ਹੈ ਤੇ ਹੁਣ ਉਹ ਕੀ ਕਰੇਗਾ ਕਿ ਮੈਂ 10,000 ਕੱਢਾਂ? ਨਹੀਂ, ਜਿਹਦੀ 10 ਲੱਖ ਦੀ ਆਮਦਨੀ ਹੈ, ਉਹਦਾ 1 ਲੱਖ ਰੁਪਏ ਦਾ ਦਸਵੰਧ ਬਣਦਾ ਜੇ। ਉਹਨੇ 1 ਲੱਖ ਜਿਹੜਾ ਹੈ ਉਹ ਕੱਢਣਾ ਹੈ ਗੁਰੂ ਦੇ ਨਾਂ ਤੇ, ਫਿਰ ਉਹ ਗੁਰੂ ਕਾ ਚੋਰ ਨਹੀਂ ਬਣੇਗਾ, ਫਿਰ ਉਹ ਗੁਰੂ ਦੇ ਦਰ ਤੇ ਪ੍ਰਵਾਨ ਚੜ੍ਹੇਗਾ ਜਿਹੜਾ ਦਸਵੰਧ ਕੱਢਦਾ ਹੈ। ਹੁਣ ਕਿਸੇ ਨੇ ਕਦੇ ਵੀ ਕਿਤੇ ਐਡਮਿਸ਼ਨ ਲੈਣੀ ਹੋਵੇ, ਜਿੱਦਾਂ ਕਿਸੇ ਨੇ ਮੰਨ ਲਓ ਇੰਡੀਆ ਤੋਂ ਕੈਨੇਡਾ ਜਾਣਾ ਹੈ, ਆਸਟ੍ਰੇਲੀਆ ਜਾਣਾ ਹੈ, ਅਮਰੀਕਾ ਜਾਣਾ ਹੈ, ਕੋਈ ਫਾਰਮ ਲੱਗਦੇ ਨੇ ਨਾ, ਕੋਈ ਡਾਕੂਮੈਂਟ ਲੱਗਦੇ ਨੇ, ਆਧਾਰ ਕਾਰਡ, ਪੈਨ ਕਾਰਡ, ਕਿੰਨਾ ਕੁਝ ਯੂਜ਼ ਕਰਦੇ ਨੇ, ਫਿਰ ਜਾ ਕੇ ਕਿਤੇ ਉਹ ਇੱਕ ਕੰਟਰੀ ਤੋਂ ਦੂਜੀ ਕੰਟਰੀ ਜਾ ਸਕਦੇ ਨੇ, ਪਾਸਪੋਰਟ ਚਾਹੀਦਾ ਹੈ। ਹੁਣ ਤਿੰਨ ਫਾਰਮ ਨੇ ਗੁਰੂ ਨਾਨਕ ਘਰ ਦੇ ਅੰਦਰ। ਜੇ ਅਸੀਂ ਐਡਮਿਸ਼ਨ ਲੈਣੀ ਚਾਹੁੰਦੇ ਹਾਂ, ਗੁਰੂ ਸਾਹਿਬ ਦੇ ਦਰ ਤੇ ਪ੍ਰਵਾਨ ਚੜ੍ਹਨਾ ਚਾਹੁੰਦੇ ਹਾਂ, ਪਾਤਸ਼ਾਹ ਨੇ ਵੀ ਤਿੰਨ ਚੀਜ਼ਾਂ ਰੱਖੀਆਂ ਨੇ। ਪਾਤਸ਼ਾਹ ਕਹਿੰਦੇ ਆਹ ਤਿੰਨ ਜਿਹੜੇ ਕਾਗਜ਼ਾਤ ਨੇ ਜ਼ਰੂਰੀ ਇਹ ਲੈ ਆਓ। ਹੁਣ ਪਹਿਲਾ ਕਾਗਜ਼ ਹੈ, ਪਹਿਲਾ ਫਾਰਮ ਹੈ ਕਿ ਭਾਈ ਕਿਰਤ ਕਰੋ। ਹੁਣ ਕਿਰਤ ਜਿਹੜੀ ਹੈ ਧਰਮ ਦੀ ਕਰਨੀ ਹੈ। ਧਰਮ ਦੀ ਕਿਰਤ ਕਿਹੜੀ ਹੁੰਦੀ ਹੈ? ਕਿਹੜੀ ਜੌਬ ਹੁੰਦੀ ਹੈ ਜਿਹੜੀ ਧਰਮ ਦੀ ਹੋਵੇ? ਵੀ ਗੁਰੂ ਘਰ ਜਾ ਕੇ ਬੈਠੇ ਰਹੀਏ? ਨਹੀਂ। ਧਰਮ ਦੀ ਕਿਰਤ ਹੈ ਜਿਹਦੇ ਵਿੱਚ ਕਿਸੇ ਦਾ ਹੱਕ ਨਾ ਮਾਰਿਆ ਹੋਵੇ, ਆਪਣੀ ਮਿਹਨਤ ਦੀ ਕਮਾਈ ਹੋਵੇ, ਆਪਣੀ ਮਿਹਨਤ ਦੀ ਕਮਾਈ ਹੋਵੇ, ਇੱਕ ਵੀ ਪੈਸਾ ਰਿਸ਼ਵਤ ਦਾ ਨਾ ਹੋਵੇ। ਇਹ ਨਾ ਹੋਵੇ ਕਿ ਲੋਕਾਂ ਦੇ ਹੱਕ ਮਾਰ-ਮਾਰ ਕੇ ਮਾਇਆ ਇਕੱਠੀ ਕੀਤੀ ਹੋਵੇ ਤੇ ਉਹਦੇ ਤੋਂ ਦਸਵੰਧ ਕੱਢੀ ਜਾਓ, ਉਹਦੇ ਚੋਂ ਲੰਗਰ ਲਾਈ ਜਾਓ। ਨਹੀਂ, ਇਹ ਪ੍ਰਵਾਨ ਨਹੀਂ ਜੀ। ਆਪਣੀ ਕਿਰਤ ਕਰਨੀ ਹੈ, ਪਹਿਲਾ ਫਾਰਮ ਹੈ ਕਿਰਤ ਕਰਨੀ ਹੈ ਧਰਮ ਦੀ। ਤੇ ਧਰਮ ਦੀ ਕਿਰਤ ਹੋਏਗੀ, ਫਿਰ ਉਹਦੇ ਚੋਂ ਦਸਵੰਧ ਕੱਢਣਾ ਹੈ, ਧਰਮ ਦੀ ਕਿਰਤ। ਫਿਰ ਪਾਤਸ਼ਾਹ ਕਹਿੰਦੇ ਨੇ ਨਾਮ ਜਪਣਾ। ਦੂਸਰਾ ਫਾਰਮ ਹੈ ਨਾਮ ਜਪਣਾ। ਦੂਸਰਾ ਫਾਰਮ ਹੈ ਨਾਮ। ਪਾਤਸ਼ਾਹ ਕਹਿੰਦੇ ਕਿ ਨਾਮ ਜਪਣ ਲੱਗਿਆਂ ਵੀ ਢਿੱਲ ਨਾ ਕਰੋ, ਸਿਮਰਨ ਕਰਨ ਲੱਗਿਆਂ ਵੀ ਢਿੱਲ ਨਾ ਕਰੋ, ਕਿਉਂਕਿ ਕੋਈ ਪਤਾ ਨਹੀਂ ਸਵਾਸਾਂ ਦਾ, ਸਾਧ ਸੰਗਤ ਜੀ, ਕਿਸ ਸਮੇਂ ਕੀ ਹੋ ਜਾਣਾ ਹੈ। ਸੋ ਪਾਤਸ਼ਾਹ ਕਹਿੰਦੇ ਨੇ ਨਾਮ ਜਪੋ ਵੱਧ ਤੋਂ ਵੱਧ। ਜਦੋਂ ਕਿਰਤ ਕਰਕੇ ਨਾਮ ਜਪੋਗੇ, ਫਿਰ ਤੀਸਰਾ ਗੁਣ ਆਏਗਾ ਤੁਹਾਡੇ ਕੋਲ। ਤੀਸਰਾ ਫਾਰਮ, ਜਿਹੜਾ ਤੀਸਰਾ ਡਾਕੂਮੈਂਟ ਹੈ, ਫਾਰਮ ਹੈ, ਉਹ ਕਿਹੜਾ ਹੈ? ਵੰਡ ਕੇ ਛਕੋ। ਫਿਰ ਤੁਹਾਡੇ ਹਿੱਸੇ ਇਹ ਵਾਲੀ ਦਾਤ ਆਏਗੀ। ਕਿਉਂਕਿ ਵੇਖੋ ਸਾਧ ਸੰਗਤ ਜੀ, ਪੈਸਾ ਬਹੁਤਿਆਂ ਕੋਲ ਹੈ, ਕਰੋੜਾਂ ਦੀ ਜਾਇਦਾਦਾਂ, ਲੱਖਾਂ ਨਹੀਂ ਕਰੋੜਾਂ ਦੀ ਆਮਦਨੀ ਹੈ ਮੰਥਲੀ, ਪਰ ਹਿਰਦਾ ਨਹੀਂ, ਕਿਉਂਕਿ ਇਹ ਗੁਣ ਨਹੀਂ ਦਿੱਤਾ ਪਾਤਸ਼ਾਹ ਨੇ ਉਹਨਾਂ ਨੂੰ। ਇਹ ਵਿਰਲੇ ਵਿਰਲੇ ਦੇ ਹਿੱਸੇ ਚ ਆਉਂਦਾ ਹੈ ਵੰਡ ਕੇ ਛਕਣ ਵਾਲਾ। ਸੋ ਗੁਰੂ ਸਾਹਿਬ ਕਿਰਪਾ ਕਰਦੇ ਨੇ, ਸੋ ਇਹ ਦਾਤ ਵੀ ਮਿਲ ਜਾਂਦੀ ਹੈ। ਸੋ ਸਾਧ ਸੰਗਤ ਜੀ, ਵੰਡ ਕੇ ਛਕਣਾ, ਇਹ ਗੁਰੂ ਸਾਹਿਬ ਦੇ ਫਲਸਫੇ ਨੇ। ਇਹਦੇ ਤੇ ਜਿਹੜਾ ਵੀ ਗੁਰਸਿੱਖ ਚੱਲਦਾ ਹੈ, ਗੁਰੂ ਦੇ ਦਰ ਤੇ ਪ੍ਰਵਾਨ ਚੜ੍ਹ ਜਾਂਦਾ ਹੈ। ਸੋ ਸਾਧ ਸੰਗਤ ਜੀ, ਬੇਨਤੀ ਉਹੀ ਹੈ ਕਿ ਭਾਈ ਵੱਧ ਤੋਂ ਵੱਧ ਆਪਣਾ ਦਸਵੰਧ ਕੱਢਿਆ ਕਰੋ। ਜਿੱਥੇ ਤੁਹਾਡੀ ਸ਼ਰਧਾ ਬਣਦੀ ਹੈ, ਉੱਥੇ ਜਾ ਕੇ ਤੁਸੀਂ, ਤੁਹਾਨੂੰ ਕੋਈ ਲੋੜਵੰਦ ਮਿਲਦਾ, ਉਹਦੀ ਮਦਦ ਕਰਤੀ, ਕਿਸੇ ਦਾ ਘਰ ਬਣਦਾ, ਉੱਥੇ ਮਦਦ ਕਰਤੀ, ਤਾਂ ਗੁਰੂ ਦੇ ਦਰ ਤੇ ਪ੍ਰਵਾਨ ਚੜ੍ਹਾਂਗੇ, ਗੁਰੂ ਸਾਹਿਬ ਨੂੰ ਚੰਗੇ ਲੱਗਾਂਗੇ। ਸਾਧ ਸੰਗਤ ਜੀ, ਹੁਣ ਬੇਨਤੀ ਛੋਟੀ ਜਿਹੀ ਤੁਹਾਡੇ ਚਰਨਾਂ ਦੇ ਵਿੱਚ ਕਿ ਸਾਧ ਸੰਗਤ ਜੀ, ਬਹੁਤ ਸੇਵਾਵਾਂ ਜਿਹੜੀਆਂ ਨੇ ਇਸ ਸਥਾਨ ਤੋਂ ਪਾਤਸ਼ਾਹ ਜੀ ਸੇਵਾ ਲੈ ਰਹੇ ਨੇ, ਬਾਬਾ ਦੀਪ ਸਿੰਘ ਜੀ ਸੇਵਾਵਾਂ ਕਰਾ ਰਹੇ ਨੇ, ਸੰਗਤ ਸਹਿਯੋਗ ਕਰਦੀ ਹੈ। ਸੋ ਉਸੇ ਤਰੀਕੇ ਫਿਰ ਸੰਗਤ ਦੀ ਅੱਗੇ ਜਿੰਨੀ ਵੀ ਤਿਲ ਫੁੱਲ ਭੇਟਾਵਾਂ ਹੁੰਦੀਆਂ ਨੇ, ਉਹ ਫਿਰ ਅੱਗੇ ਜੋ ਲੋੜਵੰਦ ਪਰਿਵਾਰ ਹੁੰਦੇ ਨੇ ਉਹਨਾਂ ਦੀ ਮਦਦ ਕਰ ਦਿੱਤੀ ਜਾਂਦੀ ਹੈ। ਸੋ ਸਾਧ ਸੰਗਤ ਜੀ, ਬੇਨਤੀ ਇਹ ਹੈ ਕਿ ਗੁਰਦੁਆਰਾ ਰਾਮਸਰ ਸਾਹਿਬ ਤੁਹਾਨੂੰ ਪਤਾ ਹੈ ਕਾਰ ਸੇਵਾ ਜਿਹੜੀ ਹੈ ਚੱਲ ਰਹੀ ਹੈ। ਇਹ ਸੇਵਾਵਾਂ ਗੁਰੂ ਸਾਹਿਬ ਬਾਬਾ ਦੀਪ ਸਿੰਘ ਜੀ ਕਰਵਾ ਰਹੇ ਨੇ, ਬਸ ਅਸੀਂ ਹੋਕਾ ਦੇਣਾ ਹੈ। ਤੇ ਅੱਜ ਵੀ ਇੱਕ ਵਾਰੀ ਹੋਕਾ ਦੇਣ ਲੱਗੇ ਹਾਂ ਆਪ ਸਭ ਦੇ ਚਰਨਾਂ ਦੇ ਵਿੱਚ ਕਿ ਭਾਈ ਗੁਰੂ ਘਰ ਦੀ ਸੇਵਾ ਚੱਲ ਰਹੀ ਹੈ, ਲੈਂਟਰ ਖੁੱਲ੍ਹ ਜਾਣਾ ਹੈ ਕੱਲ੍ਹ ਨੂੰ ਤੇ ਪਲਸਤਰ ਦੀ ਸੇਵਾ ਸ਼ੁਰੂ ਹੋ ਜਾਣੀ ਹੈ, ਡਾਟਾਂ ਲੱਗਣੀਆਂ ਨੇ ਸਾਧ ਸੰਗਤ ਜੀ, ਤੇ ਫਰਸ਼ ਵਗੈਰਾ ਪੈਣੇ ਨੇ। ਸੋ ਸੰਗਤ ਜੀ, ਬੇਨਤੀ ਇਹੀ ਹੈ ਕਿ ਭਾਈ ਵੱਧ ਚੜ੍ਹ ਕੇ ਸੇਵਾਵਾਂ ਦੇ ਵਿੱਚ ਹਿੱਸਾ ਪਾਓ। ਜਿੱਦਾਂ ਵਾਸ਼ਰੂਮ ਬਣੇ ਨੇ ਸੰਗਤ ਦੇ ਵਰਤੋਂ ਵਾਸਤੇ, ਉਹਦੇ ਤੇ ਵੀ ਲੈਂਟਰ ਪੈਣਾ ਹੈ। ਸੋ ਜਿੰਨਾ ਵੀ ਸੰਗਤ ਕੋਈ ਸਹਿਯੋਗ ਕਰ ਸਕਦਾ, ਤਿਲ ਫੁੱਲ ਭੇਟਾਵਾਂ ਹੋਣ, ਜਿੱਦਾਂ ਮਿਸਤਰੀ ਲੱਗੇ ਨੇ, ਠੇਕੇਦਾਰ ਲੱਗਾ ਹੈ ਤੇ ਉਹਨਾਂ ਨੂੰ ਵੀ ਪੈਸੇ ਦੇਣੇ, ਉਹਨਾਂ ਦੀ ਪੇਮੈਂਟ ਕਰਨੀ ਹੈ। ਸੋ ਸੰਗਤ ਜੀ, ਸੋ ਪਹਿਰਾ ਥੋੜ੍ਹਾ ਜਿਹਾ ਇਸ ਵਾਰ ਢਿੱਲਾ ਹੈ। ਸੋ ਸੰਗਤ ਜੀ, ਵੱਧ ਚੜ੍ਹ ਕੇ ਸੇਵਾਵਾਂ ਦੇ ਵਿੱਚ ਹਿੱਸਾ ਪਾਓ ਤੇ ਗੁਰੂ ਸਾਹਿਬ ਦੀ ਖੁਸ਼ੀਆਂ ਦੇ ਪਾਤਰ ਬਣੋ, ਕਿਉਂਕਿ ਸੰਗਤ ਦੇ ਸਹਿਯੋਗ ਦੇ ਨਾਲ ਹੀ ਇਹ ਕਾਰਜ ਚੱਲਣੇ। ਤੇ ਪਹਿਰਾ ਥੋੜ੍ਹਾ ਜਿਹਾ ਢਿੱਲਾ ਹੋਣ ਕਾਰਨ ਵੀ ਸੰਗਤ ਸਹਿਯੋਗ ਬਹੁਤ ਕੀਤਾ, ਪਰ ਉਹ ਸੇਵਾਵਾਂ ਜਿਹੜੀਆਂ ਨੇ ਬਹੁਤ ਜ਼ਿਆਦਾ ਨੇ, ਸੰਗਤ ਦਾ ਸਹਿਯੋਗ ਉਹਦੇ ਅਨੁਸਾਰ ਘੱਟ ਹੈ। ਸੋ ਆਪ ਸਭ ਦੇ ਚਰਨਾਂ 'ਚ ਸਾਧ ਸੰਗਤ ਜੀ ਬੇਨਤੀ ਹੈ ਕਿ ਜਰੂਰ ਰਲ ਮਿਲ ਕੇ ਆਓ, ਜਿਹੜੇ ਲੋੜਵੰਦ ਪਰਿਵਾਰ ਨੇ ਉਹਨਾਂ ਦੀ ਮਦਦ ਕਰੀਏ, ਕਿਉਂਕਿ ਵੇਖੋ ਕਰਾਉਣਾ ਗੁਰੂ ਸਾਹਿਬ ਨੇ ਹੈ, ਜਰੀਆ ਬਣਾਉਣਾ ਹੈ ਪਾਤਸ਼ਾਹ ਨੇ। ਸੋ ਸਾਧ ਸੰਗਤ ਜੀ, ਇੱਕ ਤੇ ਗੁਰੂ ਘਰ ਸੇਵਾ ਚੱਲ ਰਹੀ ਹੈ ਤੇ ਆਪ ਜੀ ਸਹਿਯੋਗ ਕਰੋ ਤਾਂ ਜੋ ਇਹ ਸੇਵਾਵਾਂ ਨਿਰੰਤਰ ਚੱਲਦੀਆਂ ਰਹਿਣ। ਤੇ ਦੂਸਰੀ ਬੇਨਤੀ ਹੈ ਕਿ ਭਾਈ ਹੁਣ 15 ਤਰੀਕ ਲਾਗੇ ਆ ਰਹੀ ਹੈ ਤੇ ਵਿਧਵਾ ਬੀਬੀਆਂ ਨੇ ਜਿਹੜੀਆਂ, ਜਿਨ੍ਹਾਂ ਨੂੰ ਰਾਸ਼ਨ ਜਿਹੜਾ ਹੈ 30 ਦੇ ਕਰੀਬ ਬੀਬੀਆਂ ਨੇ ਤੇ 2000 2500 ਦਾ ਇੱਕ ਬੀਬੀ ਨੂੰ ਰਾਸ਼ਨ ਜਿਹੜਾ ਚੱਲ ਜਾਂਦਾ ਹੈ। ਸੋ 30 ਦੇ ਕਰੀਬ ਬੀਬੀਆਂ ਨੇ, ਸੋ ਉਹਨਾਂ ਨੂੰ ਰਾਸ਼ਨ ਹਰ ਮਹੀਨੇ ਦੀ 15 ਤਰੀਕ ਨੂੰ ਦਿੱਤਾ ਜਾਂਦਾ, ਜਿੰਨਾ ਕੁ ਸੰਗਤ ਦੀਆਂ ਤਿਲ ਫੁੱਲ ਭੇਟਾਵਾਂ ਆਉਂਦੀਆਂ ਨੇ। ਸੋ ਸੰਗਤ ਜੀ, ਆਓ ਰਲ ਮਿਲ ਕੇ ਉਹਨਾਂ ਦੀ ਮਦਦ ਕਰੀਏ, ਇਸ ਵਾਰ ਵੀ ਰਾਸ਼ਨ ਉਹਨਾਂ ਨੂੰ ਜ਼ਰੂਰ ਮਿਲੇ। ਤੇ ਬੇਨਤੀ ਹੈ ਕਿ ਭਾਈ ਵੱਧ ਚੜ੍ਹ ਕੇ ਇਹਨਾਂ ਸੇਵਾਵਾਂ ਦੇ ਵਿੱਚ ਹਿੱਸਾ ਪਾਓ ਤਾਂ ਜੋ ਲੋੜਵੰਦ ਜਿਹੜੀਆਂ ਵਿਧਵਾ ਬੀਬੀਆਂ ਨੇ ਤੇ ਇਹਨਾਂ ਨੂੰ ਰਾਸ਼ਨ ਦੇ ਦਿੱਤਾ ਜਾ ਸਕੇ। ਸੋ ਬੇਨਤੀ ਹੈ ਕਿ ਸੰਗਤ ਜੀ, ਮਾਤਾਵਾਂ ਭੈਣਾਂ ਬਹੁਤ ਆਉਂਦੀਆਂ ਨੇ, ਉਹਨਾਂ ਨੂੰ ਮੋੜਿਆ ਜਾਂਦਾ ਹੈ ਵੀ ਸੰਗਤ ਦਾ ਸਹਿਯੋਗ ਅਜੇ ਓਨਾ ਨਹੀਂ ਕਿ ਇੰਨੀਆਂ ਮਾਤਾਵਾਂ ਭੈਣਾਂ ਦੀ ਬਾਂਹ ਫੜੀ ਜਾ ਸਕੇ। ਸੋ ਆਪ ਜਿੰਨਾ ਵੱਧ ਚੜ੍ਹ ਕੇ ਹਿੱਸਾ ਪਾਓਗੇ ਸੇਵਾਵਾਂ ਦੇ ਵਿੱਚ, ਤਿੰਨਾ ਹੀ ਬੀਬੀਆਂ ਦੀ ਫਿਰ ਮਦਦ ਹੋ ਸਕੇਗੀ ਤੇ ਇਹਨਾਂ ਦੇ ਘਰ ਰਾਸ਼ਨ ਪਹੁੰਚ ਸਕੇਗਾ। ਸੋ ਸੰਗਤ ਜੀ, ਰਲ ਮਿਲ ਕੇ ਆਓ, ਜ਼ਰੂਰ ਬੇਨਤੀਆਂ ਸਵੀਕਾਰ ਕਰਿਓ, ਇਹਨਾਂ ਸੇਵਾਵਾਂ ਦੇ ਵਿੱਚ ਹਿੱਸਾ ਪਾਓ। ਤੇ ਦੂਸਰੀ ਸੇਵਾ ਵੈ ਸਾਧ ਸੰਗਤ ਜੀ, ਦਸੰਬਰ ਮਹੀਨੇ ਦੇ ਵਿੱਚ 2 ਦਸੰਬਰ ਨੂੰ ਸਮੂਹਿਕ ਆਨੰਦ ਕਾਰਜ ਹੋਣੇ ਨੇ 2 ਨਵੰਬਰ ਨੂੰ। ਸੋ ਉਹਦੇ ਵਿੱਚ 21 ਤੋਂ 31 ਜਿਹੜੇ ਜੋੜੇ ਨੇ, ਲੋੜਵੰਦ ਧੀਆਂ ਨੇ ਜਿਹੜੀਆਂ, ਜਿਨ੍ਹਾਂ ਦੇ ਸਿਰ ਤੇ, ਕਈਆਂ ਦੇ ਸਿਰ ਤੇ ਪਿਤਾ ਨਹੀਂ ਤੇ ਕਈ ਉਹ ਨੇ ਜਿਨ੍ਹਾਂ ਦੇ ਪੰਜ ਪੰਜ ਛੇ ਛੇ ਧੀਆਂ ਨੇ, ਕਿਵੇਂ ਵਿਆਹ ਕਰਨੇ ਨੇ, ਟੈਨਸ਼ਨ ਹੁੰਦੀ ਹੈ, ਚਿੰਤਾ ਹੁੰਦੀ ਹੈ। ਸੋ 2 ਦਸੰਬਰ ਨੂੰ ਸਮੂਹਿਕ ਤੌਰ ਤੇ ਵੱਡੇ ਤੌਰ ਤੇ ਕਾਰਜ ਹੋਣੇ ਨੇ ਤੇ ਜੇ ਆਪ ਸਭ ਸੰਗਤਾਂ ਦਾ ਸਹਿਯੋਗ ਰਿਹਾ ਤੇ ਉਹ ਬੜੇ, ਮਤਲਬ ਜਿੱਦਾਂ ਸਾਡੇ ਘਰ ਵਿੱਚ ਬੱਚਿਆਂ ਦੇ ਆਨੰਦ ਕਾਰਜ ਹੁੰਦੇ ਨੇ, ਵਿਆਹ ਹੁੰਦੇ ਨੇ, ਅਸੀਂ ਕਿੰਨੇ ਕਿੰਨੇ ਪੈਸੇ ਖਰਚਦੇ ਹਾਂ। ਸੋ ਤਿੰਨਾਂ ਧੀਆਂ ਦੇ ਵੀ ਚਾਅ ਨੇ, ਸੋ ਉਹਨਾਂ ਦੇ ਆਨੰਦ ਕਾਰਜ ਵੀ ਵਧੀਆ ਤਰੀਕੇ ਨਾਲ ਪੂਰੇ ਅਰੇਂਜਮੈਂਟ ਕਰਕੇ ਤੇ ਉਹਨਾਂ ਨੂੰ ਘਰ ਵਰਤੋਂ ਵਾਲਾ ਸਮਾਨ ਵੀ ਦਿੱਤਾ ਜਾ ਸਕੇ। ਸੋ ਇਹ ਕਾਰਜ ਵੀ ਹੋਣੇ ਨੇ ਦਸੰਬਰ ਮਹੀਨਾ, ਜੇ ਟਾਈਮ ਹੈ, ਪਰ ਫਿਰ ਵੀ ਨਾਲ ਨਾਲ ਬੇਨਤੀ ਕਰੀ ਜਾਂਦੇ ਆ ਕਿ ਭਾਈ ਸੰਗਤ ਨੂੰ ਪਤਾ ਲੱਗ ਸਕੇ ਕਿ 2 ਦਸੰਬਰ ਨੂੰ ਇਹ ਸਮੂਹਿਕ ਆਨੰਦ ਕਾਰਜ ਹੋਣੇ ਨੇ। ਜਿੰਨੀਆਂ ਜੋੜੀਆਂ ਆ ਸਕਣਗੇ, ਵੱਧ ਆ ਗਏ ਤੇ ਵੱਧ ਹੋ ਜਾਣੇ ਨੇ, ਗੁਰੂ ਸਾਹਿਬ ਨੇ ਸੇਵਾ ਲੈ ਲੈਣੀ ਹੈ। ਸੋ ਸੰਗਤ ਜੀ, ਇਹਦੇ ਵਿੱਚ ਵੀ ਆਪ ਜੀ ਜ਼ਰੂਰ ਸਹਿਯੋਗ ਕਰਿਓ। ਹੁਣ ਸੰਗਤ ਪੁੱਛਦੀ ਹੈ ਸੇਵਾਵਾਂ, ਇਹ ਤਾਂ ਦੱਸਣਾ ਜ਼ਰੂਰੀ ਹੋ ਜਾਂਦਾ ਹੈ ਕਿ ਭਾਈ ਕਿਹੜੀਆਂ ਕਿਹੜੀਆਂ ਸੇਵਾਵਾਂ ਚੱਲਦੀਆਂ ਨੇ। ਹੁਣ ਤੀਸਰੀ ਸੇਵਾ ਹੈ ਵੀ ਸੰਗਤ ਜੀ, ਉਹ ਬੱਚੇ ਜਿਹੜੇ ਗੁਰਸਿੱਖ ਨੇ, ਪੜ੍ਹਨਾ ਚਾਹੁੰਦੇ ਨੇ ਪਰ ਮਾਇਆ ਦੀ ਕਮੀ ਹੈ, ਨਹੀਂ ਪੜ੍ਹ ਪਾਉਂਦੇ। ਸੋ ਉਹਨਾਂ ਨੂੰ ਬੁੱਕਸ ਲੈ ਕੇ ਦਿੱਤੀਆਂ ਜਾਂਦੀਆਂ ਨੇ, ਯੂਨੀਫਾਰਮ ਲੈ ਕੇ ਦਿੱਤੀ ਜਾਂਦੀ ਹੈ ਤੇ ਨਾਲ ਹੀ ਉਹਨਾਂ ਦੀ ਫੀਸ ਵੀ ਜਿਹੜੀ ਹੈ ਸਕੂਲ ਦੇ ਵਿੱਚ ਡਿਪੋਜ਼ਿਟ ਕਰਵਾਈ ਜਾਂਦੀ ਹੈ ਸੰਗਤ ਜੀ। ਸੋ ਹੋ ਸਕੇ ਤੇ ਆਪ ਡਾਇਰੈਕਟ ਵੀ ਤੁਹਾਨੂੰ ਨੰਬਰ ਦੇ ਦਿੱਤਾ ਜਾਏਗਾ, ਤੁਸੀਂ ਡਾਇਰੈਕਟ ਸਕੂਲ ਦੇ ਵਿੱਚ ਗੱਲ ਕਰਕੇ ਉਹਨਾਂ ਦੀ ਮਦਦ ਕਰ ਸਕਦੇ ਹੋ। ਜਰੂਰ ਸਾਧ ਸੰਗਤ ਜੀ ਬੇਨਤੀਆਂ ਨੂੰ ਸਵੀਕਾਰ ਕਰਿਓ। ਬਕਾਇਦਾ ਜਿਹੜੇ ਵਿਧਵਾ ਬੀਬੀਆਂ ਨੇ ਉਹਨਾਂ ਦੇ ਵੀ ਫਾਰਮ ਫਿਲ ਕੀਤੇ ਜਾਂਦੇ ਨੇ, ਜਿਹੜੇ ਲੋੜਵੰਦ ਜੋੜੇ ਹੁੰਦੇ ਨੇ, ਧੀਆਂ ਹੁੰਦੀਆਂ ਨੇ ਜਿਨ੍ਹਾਂ ਦੇ ਆਨੰਦ ਕਾਰਜ ਹੁੰਦੇ ਨੇ, ਉਹਨਾਂ ਦੇ ਵੀ ਫਾਰਮ ਫਿਲ ਕੀਤੇ ਜਾਂਦੇ ਨੇ। ਵੈਰੀਫਾਈ ਕੀਤਾ ਜਾਂਦਾ ਕਿ ਰੀਅਲ ਮਾਇਨੇ ਦੇ ਵਿੱਚ ਇਹ ਨੀਡੀ ਪੀਪਲ ਨੇ, ਵੀ ਲੋੜਵੰਦ ਨੇ, ਫਿਰ ਉਹਨਾਂ ਦੀ ਮਦਦ ਕੀਤੀ ਜਾਂਦੀ ਹੈ ਵੀ ਕਿਸੇ ਵੀ ਸੰਗਤ ਦਾ ਜਿਹੜਾ ਪੈਸਾ ਹੈ ਕਿਸੇ ਵੀ ਨਜਾਇਜ਼ ਜਗ੍ਹਾ ਤੇ ਨਾ ਲੱਗੇ। ਸੋ ਸੰਗਤ ਜੀ ਜਰੂਰ ਬੇਨਤੀਆਂ ਨੂੰ ਸਵੀਕਾਰ ਕਰਿਓ। ਆਓ ਰਲ ਮਿਲ ਕੇ ਲੋੜਵੰਦ ਦੀ ਬਾਂਹ ਫੜੀਏ, ਕਿਉਂਕਿ ਗੁਰੂ ਸਾਹਿਬ ਦਾ ਫਲਸਫਾ ਹੈ ਤੇ ਇਹਦੇ ਤੇ ਚੱਲਣਾ ਚਾਹੀਦਾ, ਤਾਂ ਹੀ ਗੁਰੂ ਦੇ ਦਰ ਤੇ ਅਸੀਂ ਪ੍ਰਵਾਨ ਚੜ੍ਹ ਸਕਾਂਗੇ। ਜਰੂਰ ਬੇਨਤੀਆਂ ਨੂੰ ਸਵੀਕਾਰ ਕਰਿਓ। WhatsApp number ਦਿੱਤਾ ਹੋਇਆ, ਤੁਸੀਂ ਉਹਦੇ ਤੇ WhatsApp ਤੇ ਮੈਸੇਜ ਕਰ ਸਕਦੇ ਆ ਜਾਂ ਵੋਇਸ ਮੈਸੇਜ ਕਰਕੇ ਆਪਣਾ ਸੇਵਾ 'ਚ ਨਾਮ ਨੋਟ ਕਰਵਾ ਸਕਦੇ ਹੋ। ਜਰੂਰ ਸਾਧ ਸੰਗਤ ਜੀ ਇਹਨਾਂ ਬੇਨਤੀਆਂ ਨੂੰ ਸਵੀਕਾਰ ਕਰਿਓ। ਵੱਧ ਚੜ੍ਹ ਕੇ ਜਿੰਨਾ ਕੋਈ ਤਿਲ ਫੁੱਲ ਭੇਟਾਵਾਂ ਭੇਜ ਸਕਦਾ ਹੈ ਜਰੂਰ ਭੇਜਿਓ, ਤਾਂ ਕਿ ਗੁਰੂ ਸਾਹਿਬ ਕਿਰਪਾ ਕਰਨ, ਮਿਹਰ ਕਰਨ, ਇਹ ਸੇਵਾਵਾਂ ਇਸੇ ਤਰੀਕੇ ਨਿਰਵਿਘਨਤਾ ਸਹਿਤ ਚੱਲਦੀਆਂ ਰਹਿਣ। ਆਓ ਹੁਣ ਪ੍ਰੇਮ ਦੇ ਨਾਲ ਸਾਰੇ ਜਪੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।